ਦੱਸ ਦਈਏ ਫਿਰ?
ਦੱਸਣਾ ਪੈਣਾ ਵਾ।
ਦੱਸਣ ਵਾਸਤੇ ਤੇ ਵਲੋਗ ਬਣਾਇਆ ਹਨਾ।
ਹਾਂ।
ਅੱਛਾ ਜੀ, ਗੱਲ ਇਦਾਂ ਆ, ਜੇ ਅੱਜ ਨਹੀਂ ਤੇ ਕੱਲ ਨਹੀਂ ਤੇ ਪਰਸੋਂ ਨੂੰ ਦੱਸ ਸਕਦੇ ਆ ਵੀ ਸਾਡਾ ਵੀ ਅਸੀਂ ਆਵਾਂਗੇ ਜ਼ਰੂਰ। ਇਹਦੇ ਨਾਲ ਇਹ ਹੋਊਗਾ, ਸਾਨੂੰ ਪਤਾ ਲੱਗ ਜੂਗਾ ਕਿ ਤੁਸੀਂ ਸਾਰਿਆਂ ਨੇ ਆਉਣਾ ਵਾ, ਕਿਹਨੇ ਕਿਹਨੇ ਆਉਣਾ, ਕਿਹਨੇ ਕਿਹਨੇ ਨਹੀਂ ਆਉਣਾ, ਠੀਕ ਆ।
ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆਸ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਆ। ਅੱਛਾ, ਤੇ ਟਾਈਟਲ ਤੇ ਥੰਬਨੇਲ ਤੁਸੀਂ ਵੇਖ ਹੀ ਲਿਆ ਹੋਊਗਾ ਹਨਾ, ਤੇ ਪੜ੍ਹ ਵੀ ਲਿਆ ਹੋਊਗਾ ਕਿ ਕਾਹਦੇ ਵਾਸਤੇ ਆਪਾਂ ਜਿਹੜਾ ਵਾ ਉਹ Invitation ਜਿਹੜਾ ਲਿਖਿਆ ਵਾ। ਤੇ ਮੈਂ ਸੋਚਿਆ ਵਾ ਕਿ ਤੁਹਾਨੂੰ ਦੱਸਣਾ ਚਾਹੀਦਾ ਵਾ। ਜੇ ਮੈਂ ਨਾ ਦੱਸਿਆ ਤੇ ਤੁਸੀਂ ਸਾਰਿਆਂ ਨੇ ਕਮੈਂਟ ਕਰਨੇ ਆ ਕਿ ਬਬਲੂ ਨੇ ਸਾਨੂੰ ਦੱਸਿਆ ਨਹੀਂ ਆ ਤੇ ਆਪ ਕੱਲਾ ਕੱਲਾ ਹੀ ਜਿਹੜਾ ਵਾ ਉਹ ਵੇਖ ਆਇਆ ਵਾ। ਹੈਂ, ਦੱਸਦੇ ਆ ਤੁਹਾਨੂੰ ਕਿਹਦੀ ਗੱਲ, ਕਿਹੜੀ ਚੀਜ਼ ਦੀ ਗੱਲ ਕਰਨ ਦੇ ਆ, ਕੀ ਤੁਹਾਨੂੰ ਦੱਸਣਾ।
ਓਨੇ ਚਿਰ ਤੁਸੀਂ ਗੈਸ ਲਾਓ।
ਆਹੋ, ਓਨਾ ਚਿਰ ਗੈਸ ਲਾਓ ਤੁਸੀਂ ਕੀ ਹੋਊਗਾ ਹਨਾ। ਤੇ ਤੁਸੀਂ ਸਾਰੇ ਕਮੈਂਟ ਕਰਦੇ ਸੀ ਕਿ ਅਮਨ ਨਹੀਂ ਆਉਂਦੀ, ਅਮਨ ਨਹੀਂ ਆਉਂਦੀ ਵਲੌਗ ਦੇ ਵਿੱਚ ਹਨਾ, ਤੇ ਅੱਜ ਅਸੀਂ ਅਮਨ ਨੂੰ ਵੇਲੋ ਵਿੱਚ ਬਹਾਲਿਆ ਹੈ। ਬਾਕੀ ਇਹ ਆ ਕਿ ਅਮਨ ਹੁਣ ਆਪਣੇ ਜਾਂਦੀ ਆ ਤੇ ਉਹਦੇ ਕਰਕੇ ਫਿਰ ਨਹੀਂ ਅਮਨ ਕੋਲ ਟਾਈਮ ਲੱਗਦਾ, ਤੇ ਆਪਾਂ ਵੀ ਬਹੁਤਾ ਇਹਨੂੰ ਜਿਹੜਾ ਵਾ ਨਹੀਂ ਕਹੀਦਾ, ਕਿਉਂਕਿ ਫਿਰ ਇਹ ਥੱਕੀ ਟੁੱਟੀ ਆਈ ਹੁੰਦੀ ਆ ਹਨਾ ਦੁਪਹਿਰਾਂ ਨੂੰ, ਤੇ ਦੁਪਹਿਰਾਂ ਨੂੰ ਆਣ ਕੇ ਲੰਮੇ ਪੈ ਜਾਂਦੀ ਆ, ਸੌਂ ਸਾਂ ਜਾਂਦੀ ਆ। ਫਿਰ ਉਹ ਤੋਂ ਬਾਅਦ ਸ਼ਾਮਾਂ ਨੂੰ ਉੱਠ ਕੇ ਫਿਰ ਰੋਟੀ ਪਾਣੀ ਖਾ ਕੇ ਤੇ ਫਿਰ ਲੰਮੇ ਪੈ ਜਾਂਦੀ। ਅੱਗੇ ਵਿਚਾਰੀ ਠੀਕ ਨਹੀਂ ਰਹੀ ਹਨਾ ਮੰਮੀ,
ਹੂੰ।
ਕਿੰਨਾ ਟਾਈਮ ਹੋ ਗਿਆ।
ਤੇ ਕਿੰਨੇ ਟਾਈਮ ਹੋ ਗਿਆ ਵਾ, ਪਤਾ ਨਹੀਂ ਕੀ ਹੋ ਗਿਆ। ਚਲੋ ਹੁਣ ਫਿਰ ਵੀ ਠੀਕ ਆ, ਹੁਣ ਹੁਣ ਫਰਕ ਪੈ ਗਿਆ ਵਾ। ਤੇ ਦੱਸ ਦਈਏ ਫਿਰ?
ਦੱਸਣਾ ਪੈਣਾ ਵਾ।
ਦੱਸਣ ਵਾਸਤੇ ਤੇ ਵਲੋਗ ਬਣਾਇਆ ਹਨਾ।
ਹਾਂ।
ਅੱਛਾ ਜੀ, ਗੱਲ ਇਦਾਂ ਆ ਕਿ ਸਾਡਾ ਪਿੰਡ ਮਾੜੀ ਪੰਨਵਾ, ਤੁਹਾਨੂੰ ਜਿੱਦਾਂ ਸਾਰਾ ਸਾਰਿਆਂ ਨੂੰ ਪਤਾ ਹੀ ਆ ਹਨਾ, ਹਰਚੋਵਾਲ ਵਾਲੀ ਸਾਈਡ ਤੋਂ ਆਈਏ ਤੇ ਸੈਂਟਰ ਦੇ ਵਿੱਚ ਪੈਂਦਾ, ਜੇ ਸ਼੍ਰੀ ਹਰਗੋਬਿੰਦਪੁਰ ਵਾਲੀ ਸਾਈਡ ਤੋਂ ਆਈਏ ਫੇਰ ਵੀ ਸੈਂਟਰ 'ਚ ਹੀ ਪੈਂਦਾ, ਲਾਈਟ ਵਾਲੇ ਚੌਂਕ ਤੋਂ ਥੋੜਾ ਹੀ ਦੂਰ। ਤੇ ਸਾਡੇ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਆ ਜੀ, ਗੁਰਦੁਆਰਾ ਭਾਈ ਮੰਝ ਸਾਹਿਬ ਜੀ। ਜਿੱਦਾਂ ਕਿ ਤੁਹਾਨੂੰ ਪਹਿਲਾਂ ਵੀ ਆਪਾਂ ਹੜ੍ਹਾਂ ਵਾਲੀ ਵੀਡੀਓ ਬਣਾਈ, ਉਹਦੇ ਵਿੱਚ ਤੁਹਾਨੂੰ ਦਿਖਾਇਆ ਸੀ ਹਨਾ, ਦਰਸ਼ਨ ਕਰਵਾਏ ਸੀਗੇ। ਤੇ ਉੱਥੇ ਹਰ ਸਾਲ ਦੀ ਤਰ੍ਹਾਂ ਹੀ ਜਿਹੜਾ ਵਾ ਮੇਲਾ ਲੱਗਦਾ ਵਾ, ਇਸ ਸਾਲ ਵੀ ਮੇਲਾ ਲੱਗਣਾ ਵਾ। ਦੱਸਦੇ ਆ ਤੁਹਾਨੂੰ ਤਰੀਕ ਵੀ ਕਿੰਨੀ ਆ, ਠੀਕ ਆ। ਤੇ ਪਿਛਲੇ ਸਾਲ ਵੀ ਅਸੀਂ ਵਲੋਗ ਨਹੀਂ ਬਣਾਇਆ ਪਿਛਲੇ ਸਾਲ ਤੇ, ਪਰ ਤੁਹਾਨੂੰ ਦੱਸਿਆ ਵੀ ਨਹੀਂ ਸੀਗਾ। ਤੇ ਤੇ ਐਤਕਾਂ ਮੈਂ ਸੋਚਣ ਡਿਆ ਵਾਂ ਕਿ ਵਲੋਗ ਵੀ ਬਣਾਉਂਗਾ ਤੇ ਤੁਹਾਨੂੰ ਸਾਰਿਆਂ ਨੂੰ ਜਿਹੜਾ ਵਾ ਉਹ Invitation ਵੀ ਜਿਹੜਾ ਵਾ ਦਵਾਂਗੇ। ਤੇ ਕਿਉਂਕਿ ਜੇ ਮੈਂ ਵਲੋਗ ਬਣਾਇਆ, ਮੈਂ ਤੁਹਾਨੂੰ ਨਾ ਦੱਸਿਆ ਹੁੰਦਾ ਤੇ ਤੁਸੀਂ ਸਾਰਿਆਂ ਨੇ ਕਮੈਂਟ ਕਰਨੇ, ਬਬਲੂ ਤੂੰ ਇਕੱਲੇ ਇਕੱਲੇ ਨੇ ਵੇਖ ਲਿਆ ਹਨਾ, ਵੀ ਸਾਨੂੰ ਤੂੰ ਦੱਸਿਆ ਹੀ ਨਹੀਂ ਆ ਤੁਹਾਡੇ ਪਿੰਡ ਮੇਲਾ ਵਾ। ਕਿਉਂਕਿ ਜਿਹੜੇ ਸਾਡੇ ਭੈਣ ਭਰਾ ਲਾਗੋਂ ਦੇ ਆ ਉਹਨਾਂ ਨੂੰ ਤੇ ਦੱਸਣਾ ਚਾਹੀਦਾ ਕਿ ਨਹੀਂ। ਚਲੋ ਜੇ ਦੂਰ ਦੇ ਆ ਸਕਦੇ ਆ, ਉਹ ਉਹਨਾਂ ਦੀ ਆਪਣੀ ਆ ਹਨਾ। ਤੇ ਮੈਂ ਤੁਹਾਨੂੰ ਅੱਜ ਆਪਣੀ ਸਾਰੀ ਫੈਮਿਲੀ ਵੱਲੋਂ ਇਹ ਸੱਦਾ ਪੱਤਰ, Invitation ਕਹਿ ਲਓ, ਉਹ ਦੇ ਰਿਹਾ ਵਾਂ ਕਿ ਸਾਡੇ ਪਿੰਡ ਅਠਾਰਾਂ ਤੇ ਉੱਨੀ ਸਤੰਬਰ ਨੂੰ, ਮਤਲਬ ਆ ਥੋੜੇ ਕੁਝ ਕੁ ਦਿਨਾਂ ਦੇ ਵਿੱਚ ਵਿੱਚ ਹੀ, ਵੀਰਵਾਰ ਤੇ ਸ਼ੁੱਕਰਵਾਰ ਹਨਾ, ਤੇ ਮੇਲਾ ਲੱਗਣ ਜਾ ਰਿਹਾ ਜੀ ਗੁਰਦੁਆਰਾ ਭਾਈ ਮੰਝ ਸਾਹਿਬ ਦੇ ਵਿੱਚ।
ਦਿਨ ਵੀਰਵਾਰ ਤੇ ਸ਼ੁੱਕਰਵਾਰ। ਹਾਂ।
ਤੇ ਬੜੀ ਹੀ ਧੂਮ-ਧਾਮ ਦੇ ਨਾਲ ਜਿਹੜਾ ਵਾ ਮਨਾਇਆ ਜਾਂਦਾ ਵਾ, ਬਹੁਤ ਹੀ ਜ਼ਿਆਦਾ ਸੰਗਤ ਆਉਂਦੀ ਆ, ਬੜਾ ਆਨੰਦ ਮਾਣਦੇ ਆ। ਤੇ ਕਥਾਵਾਚਕ ਵੀ ਆਉਂਦੇ ਆ, ਕਬੱਡੀ ਵੀ ਹੁੰਦੀ ਆ, ਠੀਕ ਆ, ਦੁਕਾਨਾਂ ਵੀ ਪੂਰੀਆਂ ਲੱਗਦੀਆਂ ਵਾ, ਠੀਕ ਆ, ਜਿਹੜਾ ਮੇਨ ਕੰਮ ਵਾ ਤੁਹਾਡਾ ਤੇ ਸਾਡਾ ਵੀ ਆ।
ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਦੇ ਮੱਥਾ ਟੇਕਾਂਗੇ ਤੇ ਉਸ ਤੋਂ ਬਾਅਦ ਜਿਹੜਾ ਵਾ ਅਹ, ਪਰਮਾਤਮਾ ਦੀ ਹਜ਼ੂਰੀ ਦੇ ਵਿੱਚ ਹਨਾ ਬੈਠਾਂਗੇ ਤੇ ਅਹ, ਪਾਠ ਸੁਣਾਂਗੇ। ਉੱਥੇ ਕਥਾਵਾਚਕ ਵੀ ਹੁੰਦੇ ਆ ਉਹਨਾਂ ਦੇ, ਉਹ ਕਥਾ ਸੁਣਾਂਗੇ। ਬਹੁਤ ਕੁਝ ਹੁੰਦਾ ਵਾ ਤੇ ਬਹੁਤ ਜ਼ਿਆਦਾ ਭੀੜ ਹੁੰਦੀ ਆ, ਠੀਕ ਆ। ਬਾਕੀ ਤੁਸੀਂ ਕੋਈ ਗੱਲ ਨਹੀਂ, ਜਿਨ੍ਹਾਂ ਨੇ ਵੀ ਆਉਣਾ ਵਾ ਬੜੀ ਖੁਸ਼ੀ ਦੇ ਨਾਲ ਆ ਸਕਦੇ ਆ ਤੁਸੀਂ। ਅਹ ਬਾਕੀ ਮੈਂ ਵਲੋਗ ਵੀ ਬਣਾਉਣਾ ਵਾ, ਜਿਹੜੇ ਮਤਲਬ ਨਹੀਂ ਆਉਣਗੇ ਘਰੇ ਬੈਠੇ ਵੇਖਣਗੇ, ਜਾਂ ਸਾਡੇ ਬਾਹਰ ਵਾਲੇ ਭੈਣ ਭਰਾ, ਉਹਨਾਂ ਨੂੰ ਆਪਾਂ ਜਿਹੜਾ ਵਾ ਉਹ ਅਹ ਇਸ ਵਲੋਗ ਦੇ ਰਾਹੀਂ ਜਿਹੜਾ ਵਾ ਦਿਖਾਵਾਂਗੇ, ਹੈ ਕਿ ਨਹੀਂ?
ਹਾਂ।
ਤੇ ਸਾਡੇ ਤੇ ਇੰਨੀ ਵੀ ਚਲੋ ਸ- ਰਿਸ਼ਤੇਦਾਰੀ ਨਹੀਂ ਹੈਗੀ, ਮਤਲਬ ਰਿਸ਼ਤੇਦਾਰ ਨਹੀਂ ਆਉਂਦੇ। ਅਹ ਸਾਡੇ ਨਾਨਕੇ ਸਾਡੇ ਲਾਗੇ ਹੀ ਆ, ਜਿੱਦਾਂ ਕਿ ਤੁਹਾਨੂੰ ਦੱਸਿਆ ਹੀ ਆ ਸ਼੍ਰੀ ਹਰਗੋਬਿੰਦਪੁਰ ਸਾਹਿਬ ਹਨਾ, ਤੇ ਉੱਥੇ ਸਾਡੇ ਨਾਨਕੇ ਆ ਤੇ ਉਹ ਨਾਨਕੇ ਆਉਂਦੇ ਹੁੰਦੇ ਆ ਹਨਾ। ਫਿਰ ਅਸੀਂ ਸਾਰੇ ਜਾਣੇ ਇਕੱਠੇ ਬਹਿ ਕੇ ਤੇ ਮੇਲਾ ਵੇਖੀਦਾ ਵਾ, ਬਹਿ ਕੇ ਬਹਿ ਕੇ ਤੁਰ ਫਿਰ ਕੇ
ਬਹਿ ਕੇ।
ਤੁਰ ਫਿਰ ਕੇ, ਘੁੰਮ ਫਿਰ ਕੇ।
ਤੇ ਘੁੰਮ ਫਿਰ ਕੇ। ਤੇ ਮੈਂ ਬਾਕੀ ਇਹ ਆ ਕਿ ਸਾਡੇ ਤਿੰਨਾਂ ਦੇ ਵਿੱਚੋਂ ਕੋਈ ਵੀ ਪੰਘੂੜਿਆਂ ਦੇ ਉੱਤੇ ਹੂਟੇ ਨਹੀਂ ਲੈਂਦਾ। ਮੈਂ ਵੱਡੇ ਪੰਘੂੜੇ ਤੇ ਹੂ- ਹੂਟਾ ਕਦੀ ਨਹੀਂ ਲਿਆ।
ਨਹੀਂ, ਮੈਂ ਲੈ ਲੈਂਦੀ ਓਦਾਂ, ਪਰ ਵੱਡੇ ਤੇ ਨਹੀਂ ਲੈਂਦੀ, ਦੂਸਰੇ ਤੇ ਲੈਂਦੀ।
ਹੈਂ? ਅੱਛਾ, ਮੈਂ ਯਾਰ ਮੈਨੂੰ ਨਾ ਝੂਟੇ ਹੂਟੇ ਯਾਰ, ਝੂਟੇ ਹੋ ਗਏ, ਹੂਟੇ ਹੋ ਗਏ ਆ ਨਾ, ਹੂਟੇ ਮਾਟੇ ਇੱਕ ਹੀ ਗੱਲ ਆ ਕਿ ਨਹੀਂ?
ਹੂਟੇ ਹੁੰਦਾ ਕਿ ਝੂਟੇ? ਝੂਟੇ। ਹਾਂ।
ਅੱਛਾ ਤੇ ਠੀਕ ਆ ਨਾ, ਹੁਣ ਤੁਹਾਨੂੰ Invitation ਮਿਲ ਗਿਆ ਵਾ, ਹੁਣ ਤੁਸੀਂ ਇਹ ਨਹੀਂ ਕਹਿਣਾ ਕਿ ਸਾਨੂੰ ਦੱਸਿਆ ਨਹੀਂ ਆ, ਠੀਕ ਆ।
ਤੇ ਮੇਲਾ ਐਸੇ ਮਹੀਨੇ ਸਤੰਬਰ ਦੀ ਅਠਾਰਾਂ ਉੱਨੀ ਤਰੀਕ ਦਾ ਵਾ।
ਇਸੇ ਕਰਕੇ ਹਾਂ, ਇਸੇ ਮਹੀਨੇ ਆ ਜਿਹੜੀ ਹੁਣ ਅੱਜ ਹੈਗੀ ਆ ਤੇਰਾਂ, ਤੇਰਾਂ ਨੂੰ ਆਪਾਂ ਵਲੋਗ ਜਿਹੜਾ ਅਪਲੋਡ ਕਰ ਦਿੱਤਾ ਵਾ, ਠੀਕ ਆ, ਜਿਹੜਾ ਤੁਸੀਂ ਹੁਣ ਵੇਖ ਰਹੇ ਆ।
ਹਾਂ।
ਤੇ ਚੌਦਾਂ, ਪੰਦਰਾਂ, ਸੋਲਾਂ ਤੇ ਸਤਾਰਾਂ, ਚਾਰ ਦਿਨ ਤੁਹਾਡੇ ਕੋਲ ਹੈਗੇ ਆ। ਜੇ ਕੱਪੜੇ ਕੁੱਪੜੇ ਲਿਆਉਣ ਵਾਲੇ ਲੈ ਆਓ, ਸਿਉਣ ਵਾਲੇ ਉਹ ਸੀ ਲਓ, ਠੀਕ ਆ, ਜੇ ਹੈਗੇ ਆ ਤੇ ਪਾ ਲਓ ਤੇ ਜਰੂਰ, ਠੀਕ ਆ, ਸਾਰੇ ਜਾਣੇ ਆਇਓ। ਅਹ ਮੇਰਾ ਤੇ ਤੁਹਾਨੂੰ ਸਾਰਿਆਂ ਨੂੰ ਇਹੀ ਕਹਿਣਾ ਵਾ ਕਿ ਜਰੂਰ ਆਇਓ, ਠੀਕ ਆ। ਜਿਹੜੇ ਲਾਗੋਂ ਦੇ ਆਪਣੇ ਭੈਣ ਭਰਾ ਜੇ ਸ਼੍ਰੀ ਹਰਗੋਬਿੰਦਪੁਰ ਤੋਂ ਤੇ ਚਲੋ ਹੈ ਹੀ ਹੈ ਵਾ ਹਨਾ, ਸਾਡੇ ਇੱਧਰ ਲਾਗੇ ਛਾਗੇ ਪਿੰਡਾਂ ਦੇ ਸਾਰੇ ਆਉਂਦੇ ਆ। ਤੇ ਜੇ ਬਾਕੀ ਵੀ ਆਉਣ ਦੇ ਚਾਹਵਾਨ ਹੈਗੇ ਆ, ਜਿਨ੍ਹਾਂ ਨੂੰ ਵੇਖਣੇ ਮੇਲੇ ਵੇਖਣੇ ਪਸੰਦ ਆ, ਤੇ ਉਹ ਜਰੂਰ ਆਓ, ਠੀਕ ਆ, ਸਾਡੇ ਪਿੰਡ ਅਠਾਰਾਂ ਤੇ ਉੱਨੀ ਤਰੀਕ ਨੂੰ ਤੇ ਵੀਰ ਤੇ ਸ਼ੁੱਕਰਵਾਰ ਫੇਰ ਦੱਸ ਦਿੰਨੇ ਇੱਕ ਵਾਰੀ।
ਦਿਨ ਵੀਰ ਤੇ ਸ਼ੁੱਕਰਵਾਰ, ਫੇਰ ਦੱਸ ਦਿੰਦੇ ਇੱਕ ਵਾਰੀ ਹਨਾ।
ਤੇ ਬਾਕੀ ਮਿਲਦੇ ਆ, ਜੇ ਤੁਸੀਂ ਆਓਗੇ ਉੱਥੇ ਲਾਵਾਂਗੇ ਰੌਣਕਾਂ, ਠੀਕ ਆ, ਤੇ ਵੇਖਾਂਗੇ ਕਬੱਡੀਆਂ ਸ਼ਬੱਡੀਆਂ ਉਹ ਵੀ ਹੋਣੀਆਂ ਵਾ, ਨਾਮ ਨੂਮ ਵੀ ਰੱਖੇ ਆ, ਬੜਾ ਹੀ ਮਤਲਬ ਆਨੰਦ ਆਉਂਦਾ ਵਾ ਹਰ ਮਜ- ਹਰ ਮੇਲੇ ਦੇ ਉੱਤੇ ਬੜਾ ਹੀ ਆਨੰਦ ਆਉਂਦਾ ਵਾ, ਬਹੁਤ ਹੀ ਜ਼ਿਆਦਾ ਮਤਲਬ ਅਹ ਇੱਕ ਵਾਰੀ ਨਾ।
ਹਾਂ। ਕਬੱਡੀ ਚਾਰ ਵਜੇ ਤੋਂ ਸ਼ੁਰੂ ਹੋ ਜਾਂਦੀ ਹੈ ਨਾ ਬਾਬੂ?
ਹਾਂਜੀ, ਚਾਰ ਵਜੇ ਤੋਂ ਸ਼ੁਰੂ ਹੋ ਜਾਂਦੀ ਆ।
ਚਾਰ ਤੋਂ ਛੇ, ਸਾਢੇ ਛੇ ਵਜੇ ਤੱਕ ਕਬੱਡੀ ਹੁੰਦੀ।
ਤੇ ਗਰਾਊਂਡ ਦੀ ਜਿਹੜੀ ਆ ਸਫਾਈ ਜਿਹੜੀ ਆ ਉਹ ਕਰਨੀ ਉਹਨਾਂ ਨੇ ਸਟਾਰਟ ਕਰ ਦਿੱਤੀ ਹੋਈ ਆ ਹੁਣੀ, ਮਿੱਟੀ ਮੁੱਟੀ ਪੱਧਰੀ ਜਿੰਨੀ ਵੀ ਜੋ ਵੀ ਕਰਦੇ ਆ ਹਨਾ, ਉਹ ਸਾਰੀ ਕਰ ਦਿੱਤੀ ਆ।
ਹੂੰ।
ਤੇ ਠੀਕ ਆ ਜੀ, ਫਿਰ ਹੁਣ ਤੁਹਾਨੂੰ Invitation ਦੇ ਦਿੱਤਾ ਵਾ, ਹੁਣ ਮਰਜ਼ੀ ਤੁਹਾਡੀ ਆ, ਠੀਕ ਆ। ਤੇ ਹੋਰ ਕੁਝ ਕਹਿਣਾ ਵਾ ਤੇ?
ਹੋਰ ਬਸ ਇਹੀ ਕਹਿਣਾ ਸੀ।
ਹੈਂ ਅਮਨ ਬੋਲਣ ਹੀ ਨਹੀਂ ਡਈ ਅੱਜ ਕੱਲ, ਪਤਾ ਨਹੀਂ ਕੀ ਗੱਲ ਹੈ।
ਅਸਲ 'ਚ ਨਾ ਅਮਨ ਨੂੰ ਬੁਖਾਰ ਬੜੇ ਚੜ੍ਹਦੇ ਰਹੇ ਦਸ
ਬੋਲਦੇ।
ਹੂੰ ਹਾਂ,
ਬਾਰਾਂ ਦਿਨ ਬੁਖਾਰ ਵਿਚਾਰੀ ਨੂੰ, ਤੇ ਤਾਂ ਕਰਕੇ ਵੀ ਥੋੜੀ ਜਿਹੀ ਨਾ ਸਿਹਤ ਵੀ ਡਾਊਨ ਹੋ ਗਈ ਹੈ ਥੋੜੀ ਜਿਹੀ ਇਹਦੀ।
ਢਿੱਲੀ ਮੱਠੀ ਜੀ ਹੋ ਗਈ ਆ ਇਹ ਹਨਾ। ਹਾਂ, ਸਿਹਤ ਡਾਊਨ ਹੋਈ ਵਾਕਿਆ। ਤੇ ਕੋਈ ਗੱਲ ਨਹੀਂ, ਹਨਾ, ਇਸ ਤਰ੍ਹਾਂ ਦੇ ਉਤਰਾਅ ਚੜ੍ਹਾਅ ਤੇ ਆਉਂਦੇ ਹੀ ਰਹਿੰਦੇ ਆ। ਬਾਕੀ ਚਲੋ ਠੀਕ ਆ ਜੀ, ਫਿਰ ਇਹ ਹੀ ਸਾਡਾ ਥੋ- ਛੋਟਾ ਜਿਹਾ ਤੁਹਾਨੂੰ Invitation, ਸੱਦਾ ਪੱਤਰ, ਤੇ ਸਾਰੇ ਜਰੂਰ ਜਿਹੜਾ ਵਾ ਦਰਸ਼ਨ ਦਿਓ ਤੇ ਆਪਾਂ ਵੀ ਤੁਹਾਨੂੰ ਜਰੂਰ ਮਿਲਾਂਗੇ ਸਾਰਿਆਂ ਨੂੰ, ਠੀਕ ਆ, ਜੇ ਦੇਖੇ ਗਏ, ਕਿਉਂਕਿ ਉਹ ਮੇਲੇ ਦੇ ਉੱਤੇ ਭੀੜ ਬੜੀ ਹੁੰਦੀ ਆ। ਅਹ ਜਿਹੜੀ ਸਾਡੀ ਚੜ੍ਹਾਈ ਤੁਸੀਂ ਵੇਖਿਆ ਹੋਊਗਾ ਵਲੋਗ ਦੇ ਵਿੱਚ, ਇਦਾਂ ਉੱਪਰੋਂ ਲੈ ਕੇ ਠਾਹ ਨੂੰ ਜਿਹੜੀ ਹਨਾ ਚੜ੍ਹਾਈ ਜੀ ਆ, ਉਹ ਸਾਰੀਆਂ ਦੁਕਾਨਾਂ ਨਾਲ ਭਰੇ ਹੁੰਦੇ ਤੇ ਬੀਬੀਆਂ ਭਾਈਆਂ ਦੇ ਨਾਲ ਸੜਕ ਪੂਰੀ ਭਰੀ ਹੁੰਦੀ ਆ, ਮਸਾਂ ਹੀ ਲੰਘਿਆ ਜਾਂਦਾ ਹਨਾ।
ਹੂੰ।
ਬਾਕੀ ਇਹ ਆ ਕਿ ਜੇ ਤੇ ਪੂਰੀ ਧੁੱਪ ਹੋਈ ਤੇ ਮੇਲਾ ਵੇਖਣਾ ਸ਼ਾਮਾਂ ਨੂੰ ਹੀ ਹਨਾ ਵਧੀਆ ਲੱਗਦਾ, ਸਵੇਰੇ ਸਵੇਰੇ, ਕਿਉਂਕਿ ਜ਼ਿਆਦਾ ਭੀੜ ਦੇ ਵਿੱਚ ਵੀ ਹੂੰ ਭੀੜ ਦੇ ਵਿੱਚ ਵੀ ਜੀ ਨਹੀਂ ਕਰਦਾ ਮੇਲੇ ਵੇਖਣੇ ਤੇ ਹਨਾ।
ਸ਼ਾਮਾਂ ਨੂੰ ਜਾਂ ਸਵੇਰੇ ਸਵੇਰੇ ਠੀਕ ਵਾ। ਦੁਪਹਿਰਾਂ ਨੂੰ ਬਹੁਤ ਗਰਮੀ ਹੁੰਦੀ ਆ ਹਨਾ। ਹਾਂ।
ਤੇ ਆਪਾਂ ਦੁਪਹਿਰੇ ਨਹੀਂ ਕਦੀ ਵੀ ਗਏ, ਆਪਾਂ ਸਵੇਰੇ ਸਵੇਰੇ ਮੱਥਾ ਟੇਕਣ ਜਾਂਦੇ ਆ, ਫਿਰ ਉਸ ਤੋਂ ਬਾਅਦ ਸ਼ਾਮ ਨੂੰ ਜਾਂਦੇ ਆ, ਬਸ ਦੋ ਦਿਨ ਮੇਲਾ ਹੁੰਦਾ ਵਾ। ਤੇ
ਤੇ ਜੇ ਪ੍ਰਾਹੁਣੇ ਆ ਗਏ ਸਾਡੇ ਘਰ, ਫੇਰ ਸਾਨੂੰ ਕੀ ਪਤਾ ਦੁਪਹਿਰੇ ਵੀ ਜਾਣਾ ਪਵੇ ਨਾਲ ਉਹਨਾਂ ਦੇ ਹਨਾ।
ਹਾਂਜੀ ਆ ਆ ਨਹੀਂ, ਵੈਸੇ ਸ਼ਾਮ ਨੂੰ ਜ਼ਿਆਦਾ ਵਧੀਆ ਵਾ, ਕਿਉਂਕਿ ਐਵੇਂ ਗਰਮੀ ਦੇ ਵਿੱਚ ਹਨਾ ਘੁੰਮਦੇ ਫਿਰਨਾ।
ਹਾਂ।
ਬਾਕੀ ਬਸ ਜੀ ਇਹੀ ਛੋਟਾ ਜਿਹਾ ਵਲੋਗ ਬਣਾਉਣਾ ਸੀ, ਤੇ ਹੁਣ ਤੁਸੀਂ ਸਾਰੇ ਜਾਣੇ ਜ਼ਰੂਰ ਆਇਓ, ਠੀਕ ਆ। ਤੇ ਬਾਕੀ ਤੁਸੀਂ ਸਾਡੀਆਂ ਸਾਰੀਆਂ ਰੈਸਪੀਆਂ ਨੂੰ ਬਹੁਤ ਹੀ ਜ਼ਿਆਦਾ ਪਿਆਰ ਦੇਣ ਦੇ ਆ ਹਨਾ ਮੰਮੀ ਜੀ, ਤੇ ਰੈਸਪੀਆਂ ਬਣਾਉਣ ਵਾਲੇ ਸ਼ੈਫ ਇੱਧਰ ਨੇ, ਇਹਨਾਂ ਨੂੰ ਦੋ ਪਿਆਰ ਸਾਰਾ।
ਹਾਂ।
ਤੇ ਬਾਕੀ ਇਹ ਆ ਕਿ ਨਹੀਂ, ਬਹੁਤ ਜ਼ਿਆਦਾ ਤੁਸੀਂ ਸੱਚੀ ਪਿਆਰ ਦਿੰਦੇ ਆ ਤੇ ਸਾਨੂੰ ਵੀ ਬੜਾ ਵਧੀਆ ਲੱਗਦਾ ਵਾ ਵੀ ਤੁਸੀਂ ਜਦੋਂ ਪਿਆਰ ਦਿੰਦੇ ਆ ਸਾਡੀਆਂ ਸਾਰੀਆਂ ਰੈਸਪੀਆਂ ਨੂੰ ਹਨਾ। ਤੇ ਖਾਸ ਗੱਲ ਇਹ ਆ ਕਿ ਤੁਸੀਂ ਇਹਨਾਂ ਰੈਸਪੀਆਂ ਨੂੰ ਬਣਾਉਂਦੇ ਵੀ ਹੋ ਤੇ ਫਿਰ ਸਾਨੂੰ ਕਮੈਂਟ ਵੀ ਕਰਦੇ ਹੋ। ਇੱਕ ਮੈਂ ਕਮੈਂਟ ਰੀਡ ਕਰਨ ਡਿਆ ਸੀ, ਇੱਕ ਦੋ ਕਮੈਂਟ ਮੈਂ ਵੇਖੇ ਆ, ਜਿਹੜੀ ਅਸੀਂ ਆਲੂ ਵਾਲੀ ਰੋਟੀ ਨਹੀਂ ਬਣਾਈ ਉਹ ਰੈਸਪੀ, ਉਹ ਨਾ ਇੱਕ ਭੈਣ ਕਹਿਣ ਡਈ ਕਿ ਮੈਂ ਬਬਲੂ ਵੀਰ ਮੈਂ ਬਣਾ ਕੇ ਵੇਖੀ ਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਆ।
ਹੂੰ।
ਤੇ ਇੱਕ ਭੈਣ ਨੇ ਕਿਹਾ ਸੀ ਕਿ ਕੀ ਆਪਾਂ ਇਹਨੂੰ ਆਟੇ ਦੇ ਵਿੱਚ ਜਿਹੜਾ ਪਾ ਸਕਦੇ ਆ?
ਆਟੇ 'ਚ ਵੀ ਪਾ ਸਕਦੇ ਆ, ਚਲੋ ਤੇ ਮੈਂ ਮੈਦੇ 'ਚ ਪਾਈ ਸੀ ਤਾਂ ਕਰਕੇ, ਤੇ ਆਟੇ 'ਚ ਵੀ ਪਾ ਸਕਦੇ ਆ।
ਹਾਂਜੀ,
ਮੈਦਾ ਜੇ ਪਾਉਣਾ ਤੇ ਤੁਸੀਂ ਥੋੜਾ ਹੀ ਪਾਇਓ ਤੇ ਆਲੂ ਜ਼ਿਆਦਾ ਪਾਇਓ, ਕਿਉਂਕਿ ਨਹੀਂ ਨਹੀਂ, ਇਕੱਲੇ ਆਟੇ ਦੀ ਵੀ ਬਣਾ ਸਕਦੇ ਆ।
ਨਹੀਂ ਆਟੇ ਦੇ ਵਿੱਚ ਮੈਦਾ ਮਿਕਸ ਕਰਨਾ। ਅੱਛਾ ਅੱਛਾ ਠੀਕ ਆ।
ਹਾਂ।
ਆਹੋ, ਕਿਉਂਕਿ ਪੁੱਛਣ ਡੇ ਤੇ ਮੈਂ ਚਲੋ ਨਾਲੇ ਉਹਨਾਂ ਨੂੰ ਤੇ ਮੈਂ ਚਲੋ ਕਮੈਂਟ ਦਾ ਰਿਪਲਾਈ ਦੇ ਦਿੱਤਾ ਸੀ, ਪਰ ਮੈਂ ਫੇਰ ਕਰੀ ਤੁਹਾਨੂੰ ਵਲੋਗ ਦੇ ਵਿੱਚ ਹਨਾ ਦੱਸ ਦਿੰਨੇ ਆ। ਬਾਕੀ ਤੁਸੀਂ ਬਹੁਤ ਸਾਰਾ ਪਿਆਰ ਦਿੰਦੇ, ਇਦਾਂ ਹੀ ਜਿਹੜਾ ਵਾ ਨਾ ਆਪਣਾ ਪਿਆਰ ਸਾਡੇ ਨਾਲ ਬਣਾਈ ਰੱਖਿਓ ਤੇ ਆਪਾਂ ਤੁਹਾਡੇ ਵਾਸਤੇ ਵਧੀਆ ਵਧੀਆ ਜਿਹੜੀਆਂ ਰੈਸਪੀਆਂ ਜਿਹੜੀਆਂ ਵਾ ਉਹ ਲੈ ਕੇ ਆਉਂਦੇ ਰਵਾਂਗੇ।
ਨਾਲੇ ਵੇਖ ਕੇ ਤੁਸੀਂ ਸੋਹਣੇ ਸੋਹਣੇ ਕਮੈਂਟ ਵੀ ਕਰਦੇ ਆ, ਸਾਨੂੰ ਪੜ੍ਹ ਕੇ ਬੜਾ ਮਜ਼ਾ ਆਉਂਦਾ ਵਾ ਹਨਾ।
ਹਾਂਜੀ ਹਾਂਜੀ। ਤੇ ਮੈਨੂੰ ਵਿੱਚ ਪੁੱਛਦੇ ਸੀਗੇ ਕਿ ਤੁਸੀਂ ਵੀਡੀਓ ਬੰਦ ਕਰ ਦਿੱਤੀਆਂ ਵਾ ਹਨਾ। ਵੀਡੀਓ ਬੰਦ ਕਰਨ ਦਾ ਇਹ ਸੀਗਾ ਕਿ ਵੈਸੇ ਤੇ ਚਲੋ ਇੱਕ ਤੇ ਗਰਮੀ ਵੀ ਹੀ ਬੜੀ ਹੈ ਨਾ ਪਿੱਛੇ ਜੇ, ਤੇ ਨਾਲੇ ਉਹ ਇੱਕ ਕੁਝ ਉਹ ਲਾ ਲਓ ਤੇ ਕੁਝ ਸਾਨੂੰ ਥੋੜੀ ਜਿਹੀ ਮੈਂਬਰਾਂ ਦੀ ਘਾਟ ਆ ਗਈ ਹਨਾ, ਜਿਹੜੀ ਮੇਨ ਗੱਲ ਵਾ, ਤੇ ਮੈਂਬਰਾਂ ਦੀ ਘਾਟ ਆ ਗਈ ਜਿਹਦੇ ਨਾਲ ਸਾਨੂੰ ਫਿਰ ਔਖ ਹੋਈ, ਕਿਉਂਕਿ ਅਸੀਂ ਮਤਲਬ ਅਸੀਂ ਲੱਭ ਸਕਦੇ ਸੀ।
ਹੂੰ। ਹਾਂ।
ਫਿਰ ਅਸੀਂ ਥੋੜਾ ਜਿਹਾ ਨਾ ਇਹਨੂੰ ਚੇਂਜ ਕਰਨ ਦਾ ਸੋਚਿਆ। ਆਪਾਂ ਇਹ ਸੋਚਿਆ ਕਿ ਜਿੰਨੇ ਵੀ ਸਾਡੇ ਜਿਹੜੇ ਮਤਲਬ ਲਾਗੇ ਛਾਗੇ ਆ ਹਨਾ, ਜਿੰਨੇ ਵੀ ਸਾਰੇ ਇੱਕੋ ਹੀ ਕੈਟਾਗਰੀ ਨੂੰ ਜਾਣਦੇ ਆ, ਤੇ ਕਿਉਂ ਨਾ ਆਪਾਂ ਜਿਹੜੀ ਆਪਣੀ ਕੈਟਾਗਰੀ ਅਲੱਗ ਕਰੀਏ ਹਨਾ।
ਹੂੰ।
ਕਿਉਂਕਿ ਹੁਣ ਇੱਕੋ ਚੀਜ਼ ਨੂੰ ਹਨਾ, ਹੁਣ ਪੰਜ ਜਾਣੇ ਆ, ਹੁਣ ਘਰ ਦੇ ਵਿੱਚੋਂ ਪੰਜ ਜੀ ਆ ਤੇ ਪੰਜੇ ਜੀ ਇੱਕੋ ਕੰਮ ਨੂੰ ਲੱਗ ਜਾਣ ਤੇ ਉਹ ਹਨਾ ਵੱਖੋ ਵੱਖਰੇ ਹੀ ਸਾਰੇ ਪਸੰਦ ਕਰਦੇ ਆ।
ਨਾਲੇ ਜਿਹੜਾ ਦੂਰੋਂ ਦੂਰੋਂ ਭੈਣ ਭਰਾ ਆਉਂਦਾ ਵੀਡੀਓ ਬਣਾਉਣ ਹਨਾ ਸਾਡੇ ਨਾਲ, ਤੇ ਉਹ ਫਿਰ ਟਾਈਮ ਸਾਨੂੰ ਕਿੰਨਾ ਹੀ ਲੱਗ ਜਾਂਦਾ ਵਾ, ਤੇ ਇਸ ਕਰਕੇ ਸਾਡਾ ਫਿਰ ਹਨਾ ਫਿਰ ਉਹਨਾਂ ਨੂੰ ਵੀ ਕਹੀਦਾ ਵੀ ਹਨੇਰਾ ਨਾ ਹੋ ਜਾਏ ਤੇ ਮਿੰਟੋ ਮਿੰਟ ਚਲੋ ਉਹ ਵੀ ਬਣਾ ਕੇ ਜਾਣ ਹਨਾ।
ਹਾਂ ਹਾਂਜੀ ਉਹ ਤੇ ਚਲੋ ਨਹੀਂ ਨਹੀਂ ਉਹ ਤੇ ਚਲੋ ਕੋਈ ਗੱਲ ਨਹੀਂ, ਉਹ ਤੇ ਚਲੋ ਆਪਣਾ ਤੇ ਆਪਣੇ ਤੇ ਡਿਪੈਂਡ ਕਰਦਾ ਨਾ, ਜਿੰਨੇ ਸਵੇਰੇ ਜਿੰਨੀ ਸਵੇਰੇ ਸੱਦਾਂਗੇ ਉਨੀ ਛੇਤੀ ਉਹ ਘਰ ਜਾਣਗੇ। ਉਹ ਗੱਲ ਤੇ ਚਲੋ ਇੱਕ ਸਾਈਡ ਤੇ ਰਹੀ ਆ।
ਹੂੰ।
ਕੁਝ ਸਾਡੇ ਮੈਂਬਰ ਜਿਹੜੇ ਆ ਥੋੜੇ ਜਿਹੇ ਬਿਮਾਰ ਹੋ ਗਏ ਆ, ਜਿਹਦੇ ਕਰਕੇ ਸਾਡੀ ਵੀਡੀਓ ਛੁੱਟੀ ਹਨਾ, ਸਟਾਰਟਿੰਗ ਤੇ ਇੱਥੋਂ ਹੋਈ ਆ।
ਹਾਂ।
ਫਿਰ ਮੁੜ ਕੇ ਆਪਾਂ ਇਹ ਚੀਜ਼ ਸੋਚੀ ਕਿ ਕਿਉਂ ਨਾ ਆਪਾਂ ਜਿਹੜਾ ਵਾ ਜੇ ਮੰਮੀ ਜੀ ਮੰਮੀ ਜੀ ਦੇ ਹੱਥ ਵਿੱਚ ਹੁਨਰ ਹੀਗਾ ਇਹ ਰੈਸਪੀਆਂ ਬਣਾਉਣ ਦਾ, ਤੇ ਮੈਂ ਕਿਹਾ ਮੰਮੀ ਜੀ ਆਪਾਂ ਕਿਉਂ ਨਾ ਇਹਨੂੰ ਕਨਵਰਟ ਕਰ ਦਿੰਦੇ ਆ ਉਸ ਚੀਜ਼ ਵਿੱਚ ਹਨਾ। ਹੁਣ ਮੇਰਾ ਪੰਜਾਹ ਕੇ ਵਾਲਾ ਚੈਨਲ ਜਿਹੜਾ ਵਾ ਉਹ ਵੱਖਰਾ ਪਿਆ ਵਾ ਇਸ ਤਰ੍ਹਾਂ ਹੀ, ਤੇ ਉਹਦੇ ਤੇ ਵੀ ਕੋਈ ਨਹੀਂ, ਅਸੀਂ ਕੁਝ ਨਾ ਕੁਝ ਸੋਚਾਂਗੇ। ਬਾਕੀ ਜਿਹੜਾ
ਵੈਸੇ ਤੇ ਉਹਦੇ ਉੱਪਰ ਅਸੀਂ ਪਾਉਂਦੇ ਰਹਿੰਦੇ ਆ ਨਾ ਕੁਝ ਨਾ ਕੁਝ ਵਲੋਗ।
ਹਾਂ ਕੁਝ ਛੋਟਾ ਮੋਟਾ ਪਾ ਲਈਦਾ ਵਾ। ਵੈਸੇ ਸਾਡਾ ਇੱਕ ਪੈਂਤੀ ਕੇ ਵਾਲਾ ਜਿਹਦੇ ਉੱਤੇ ਤੁਸੀਂ ਹੁਣ ਵਲੋਗ ਸਾਡਾ ਵੇਖ ਰਹੇ ਹੋ, ਸਾਡਾ ਹੁਣ ਤੇ ਹਾਲ ਦੀ ਘੜੀ ਮੇਨ ਚੈਨਲ ਇਹੀ ਆ ਹਨਾ।
ਹੂੰ।
ਇਹਦੇ ਉੱਤੇ ਆਪਾਂ ਹਰੇਕ ਚੀਜ਼ ਜਿਹੜੀ ਅਪਲੋਡ ਕਰਦੇ ਆ, ਆਪਣਾ ਡੇਲੀ ਵਲੋਗ ਹੋ ਗਿਆ, ਰੈਸਪੀ ਵਲੋਗ ਹੋ ਗਏ ਤੇ ਬਾਕੀ ਹੋਰ ਵੀ ਹਨਾ। ਤੇ
ਚਲੋ ਜਿਹੜੀ ਅਸੀਂ ਰੈਸਪੀ ਵਲੋਗ ਬਣਾਉਂਦੇ ਆ ਹਨਾ, ਹੁਣ ਅਸੀਂ ਇੱਕ ਦਿਨ ਚ ਦੋ ਵਾਰੀ ਵੀ ਬਣਾ ਲੈਂਦੇ ਆ ਹਨਾ, ਚੱਲ ਸਾਡੇ ਦੋ ਦਿਨ ਅੱਗੇ ਨਿਕਲ ਜਾਂਦੇ ਆ।
ਹਾਂਜੀ, ਇਹ ਤੇ ਸਾਡੇ ਤੇ ਡਿਪੈਂਡ ਕਰਦਾ ਵਾ।
ਇਹ ਤੇ ਇਦਾਂ ਵਾ ਕਿ ਜਿੱਦਾਂ ਹੁਣ ਹਨਾ ਮੈਂਬਰ ਆ, ਉਹ ਸਾਨੂੰ ਉਡੀਕਣੇ ਪੈਂਦੇ ਆ।
ਹਾਂ।
ਹਾਂ,
ਤੇ ਇਦਾਂ ਹੁਣ ਅਸੀਂ ਆਪਣੇ ਵਲੋਗ ਜਿੱਦਾਂ ਇੱਕ ਦਿਨ 'ਚ ਦੋ ਵੀ ਬਣਾ ਸਕਦੇ ਆ, ਤਿੰਨ ਵੀ ਬਣਾ ਸਕਦੇ ਆ ਹਨਾ।
ਹੋਰ ਇਹ ਆਪਣੇ ਤੇ ਡਿਪੈਂਡ ਕਰਦਾ, ਜਿੱਦਾਂ ਮਰਜ਼ੀ ਬਣਾਓ ਹਨਾ। ਤੇ ਤੁਸੀਂ ਸਾਰੇ ਜਾਣੇ ਜ਼ਰੂਰ ਸਾਨੂੰ ਪਿਆ। ਨਾਲੇ ਅਸੀਂ ਇੱਕ ਚੀਜ਼ ਹੋਰ ਵੇਖੀ ਨਾ, ਤੁਸੀਂ ਵੀ ਸਾਰੇ ਜਾਣੇ ਵੀਡੀਓ ਹੀ ਵੀਡੀਓ ਵੇਖ ਵੇਖ ਕੇ ਹਨਾ ਬੋਰ ਹੋ ਜਾਂਦੇ ਹੋਵੋਗੇ।
ਹੂੰ।
ਤੇ ਮਤਲਬ ਕਿੰਨੇ ਜਿੰਨੇ ਵੀ ਸਾਡੇ ਇੱਥੇ ਯੂਟਿਊਬਰ ਸਾਰੇ ਵੀਡੀਓ ਹੀ ਹਨਾ ਉੱਧਰ ਹੀ ਗਏ ਆ। ਤੇ ਮੈਂ ਇਹ ਚੀਜ਼ ਥੋੜੀ ਜਿਹੀ ਅਲੱਗ ਕੀਤੀ ਆ, ਤੇ ਨਾਲੇ ਸਾਨੂੰ ਕਮੈਂਟ ਕਰਕੇ ਦੱਸਿਓ ਫਿਰ ਕਿੱਦਾਂ ਦਾ ਲੱਗਾ ਇਹ ਤੁਹਾਨੂੰ ਸਾਡਾ ਕਨਸੈਪਟ ਅਲੱਗ ਕਰਨ ਦਾ, ਤੇ ਜਿਹਦੇ ਨਾਲ ਤੁਸੀਂ ਵੀ ਬੋਰ ਨਾ ਹੋ ਤੇ ਤੁਹਾਨੂੰ ਇੱਕ ਅਲੱਗ ਜਿਹੀ ਚੀਜ਼ ਵੇਖਣ ਨੂੰ ਮਿਲੇ।
ਰੋਜ਼ ਕੁਝ ਨਵੇਂ ਤੋਂ ਨਵਾਂ ਸਿੱਖਣ ਨੂੰ ਮਿਲਦਾ ਹਨਾ।
ਹਾਂ ਹਾਂ ਤੇ ਉਹ ਬਾਕੀ ਤੁਸੀਂ ਦੱਸ ਹੀ ਦੇਣਾ ਹੁਣ ਕਮੈਂਟਾਂ ਦੇ ਵਿੱਚ ਸਾਨੂੰ ਮਿਲ ਰਿਹਾ ਕਿ ਨਹੀਂ। ਤੇ ਚਲੋ ਠੀਕ ਆ ਜੀ, ਫਿਰ ਬਾਕੀ ਇਹ ਇੱਕ ਛੋਟਾ ਜਿਹਾ Invitation ਤੁਹਾਨੂੰ ਜਿਹੜਾ ਦੇਣਾ ਸੀ ਉਹ ਦੇ ਦਿੱਤਾ ਵਾ। ਤੇ ਤੁਸੀਂ ਹੁਣ ਸਾਰੇ ਜਾਣੇ ਕਮੈਂਟ ਕਰਕੇ ਤੇ ਇਹ ਦੱਸਿਓ ਵੀ ਕਿਹੜਾ ਕਿਹੜਾ ਹੁਣ ਮੇਲੇ ਜਿਹੜਾ ਵਾ ਆ ਰਿਹਾ ਵਾ, ਠੀਕ ਆ ਨਾ। ਇਸ ਵੀਡੀਓ ਥੱਲੇ ਕਮੈਂਟ, ਕਿਉਂਕਿ ਅੱਜ ਤੇਰਾਂ ਤਰੀਕ ਆ, ਅਜੇ ਚਾਰ ਪੰਜ ਦਿਨ ਹੈਗੇ ਆ ਹਨਾ। ਤੇ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਆਪਣੀ, ਜੇ ਅੱਜ ਨਹੀਂ ਤੇ ਕੱਲ ਨਹੀਂ ਤੇ ਪਰਸੋਂ ਨੂੰ ਦੱਸ ਸਕਦੇ ਆ ਵੀ ਸਾਡਾ ਵੀ ਅਸੀਂ ਆਵਾਂਗੇ ਜ਼ਰੂਰ। ਇਹਦੇ ਨਾਲ ਇਹ ਹੋਊਗਾ ਸਾਨੂੰ ਪਤਾ ਲੱਗ ਜੂਗਾ ਕਿ ਤੁਸੀਂ ਸਾਰਿਆਂ ਨੇ ਆਉਣਾ ਵਾ, ਕਿਹਨੇ ਕਿਹਨੇ ਆਉਣਾ, ਕਿਹਨੇ ਕਿਹਨੇ ਨਹੀਂ ਆਉਣਾ, ਠੀਕ ਆ।
ਹਾਂ।
ਫਿਰ ਇਹ ਹੋ ਸਕਦਾ ਆਪਾਂ ਤੁਹਾਨੂੰ ਉੱਥੇ ਮਿਲੀਏ, ਆਪਾਂ ਗੱਲਾਂ ਬਾਤਾਂ ਕਰਾਂਗੇ, ਠੀਕ ਆ, ਘੁੰਮਾ ਫਿਰਾਂਗੇ। ਤੇ
ਵੈਸੇ ਤੇ ਕਾਫੀ ਭੈਣ ਭਰਾ ਜਿਹੜੇ ਸਾਨੂੰ ਮਿਲਦੇ ਹੁੰਦੇ ਹਰ ਵਾਰੀ।
ਹਾਂ ਮਿਲਦੇ ਹੁੰਦੇ ਮੇਲੇ ਤੇ, ਪਿਛਲੇ ਮੇਲੇ ਤੇ ਵੀ ਮਿਲੇ ਸੀ ਯਾਰਕਾ। ਤੇ ਚਲੋ ਹੁਣ ਹਨਾ ਸਾਡੀ ਚਲੋ ਤੁਸੀਂ ਸਾਨੂੰ ਹੋਰ ਜਾਣਦੇ ਹੋ ਤੇ ਆਸ ਵਾ ਕਿ ਤੁਸੀਂ ਸਾਨੂੰ ਉੱਥੇ ਮਿਲੋਗੇ। ਤੇ ਚਲੋ ਠੀਕ ਆ ਜੀ, ਫਿਰ ਮਿਲਦੇ ਆ ਕਿਸੇ ਨੈਕਸਟ ਵਲੋਗ ਦੇ ਵਿੱਚ ਜਾਂ ਰੈਸਪੀ ਵਲੋਗ ਦੇ ਵਿੱਚ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਕੀ ਆ,
ਬਾਏ।
Bye bye.
Bye bye.